ਮੇਰਾ ਨਾਮ ਬਲਬੀਰ ਰਾਮ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਉਭਿਆ ਦੇ ਜੀ।
ਕੀ ਗੱਲਬਾਤ ਹੋਈ ਆ, ਕੀ ਘਟਨਾ ਵਾਪਰੀ?
ਇਹ ਜੀ ਮੇਰੇ ਘਰ ਪਹਿਲਾਂ ਤਾਂ ਸਰਪੰਚ ਆਇਆ ਤੇ ਦੂਸਰੇ ਨਾਲ ਉਹਦੇ ਅਮਰੀਕ ਸਿੰਘ ਸੀਗਾ। ਮੌਕਾ ਦੇਖ ਕੇ ਪੁੱਠੇ ਮੁੜ ਮੁੜ ਗਏ। ਉਦੋਂ 10-15 ਮਿੰਟਾਂ ਬਾਅਦ ਗੱਡੀ ਭਰ ਕੇ ਬੰਦਿਆਂ ਦੀ ਆ ਗਈ, ਦੋ ਤਿੰਨ ਮੋਟਰਸਾਈਕਲ ਸੀਗੇ ਤੇ ਆ ਕੇ ਜੀ ਮੈਨੂੰ ਸਾਡੇ ਘਰ ਦੇ ਕੰਧ ਨਾਲ ਮਿੱਟੀ ਲੱਗੀ ਹੋਈ ਤੇ ਉਹ ਪੱਟਣ ਮੰਨ ਗਏ। ਜਦੋਂ ਪੱਟਣ ਮੰਨ ਗਏ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ, ਮੈਂ ਕੰਧ ਉੱਪਰ ਦੀ ਕਿਹਾ ਉਹਨਾਂ ਨੂੰ, ਮੈਂ ਕਿਹਾ ਬਾਈ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਬੈਠ ਕੇ ਗੱਲ ਕਰ ਲਓ। ਤੇ ਵੇ ਗੱਲ ਨਹੀਂ ਕਰੀ, ਮਗਰੇ ਕੰਧ ਟੱਪ ਕੇ ਮੈਨੂੰ ਜੀ ਅੰਦਰੋਂ, ਮੈਂ ਅੰਦਰ ਬੈੱਡਾਂ ਵਾਲੇ ਕਮਰੇ 'ਚ ਜਾ ਵੜਿਆ। ਉੱਥੇ ਵੜ ਕੇ ਬੈੱਡਾਂ ਵਾਲੇ ਕਮਰੇ 'ਚ ਮੈਨੂੰ ਤਾਂ ਖਿੱਚ ਲਿਆ, ਖਿੱਚ ਕੇ ਮੈਨੂੰ ਕੁੱਟ ਕੱਟ ਕੇ ਮੇਰੇ ਮਾਰੇ, ਘਰੇ ਲਿਜਾ ਕੇ ਕੁੱਟ ਕੱਟ ਕੇ ਮੈਨੂੰ ਗੱਡੀ 'ਚ ਡੇਕ ਲਿਆ। ਤੇ ਨਾਲ ਸੀਗਾ ਉਹ ਆਪਣਾ ਕੀ ਇਹਦਾ ਨਾਮ ਆ, ਗੁਰਪ੍ਰੀਤ। ਗੁਰਪ੍ਰੀਤ ਨੂੰ ਕਹਿੰਦਾ ਜਿਹੜਾ ਕੁਛ ਇਹਦੇ ਕੋਲ ਪਿਆ ਕਹਿੰਦਾ ਉਹ ਚੱਕ ਲਿਆਓ ਕਹਿੰਦਾ ਸਾਰਾ ਕੁਛ। ਤੇ ਮੇਰੇ ਕੋਲ ਉਹ 3 ਤੋਲੇ ਸੋਨਾ ਸੀਗਾ ਤੇ ਬਾਕੀ ਲੱਖ ਕੁ, ਲੱਖ ਸਵਾ ਲੱਖ ਰੁਪਈਏ ਵਾਂਗੂ ਪੈਸੇ ਤੇ ਘਰੇ। ਮੈਂ ਗੁੜੀਆ ਦਾ ਦੇਖ ਰਖਈਆ ਕਰ ਰੱਖਿਆ ਸੀਗਾ ਜੀ, ਬਸ ਮੈਂ ਅਰੇਂਜਮੈਂਟ ਕਰਨੀ ਸੀ। ਤੇ ਬਾਕੀ ਮੈਨੂੰ ਫਿਰ ਕਹਿੰਦੇ ਚੱਕ ਲਿਓ ਜਿਹੜਾ ਕੁਛ ਹੈਗਾ। ਤੇ ਚੱਕ ਕੇ ਆ ਕੇ ਜੀ ਮੈਨੂੰ ਗੱਡੀ 'ਚ ਸਿੱਟ ਲਿਆ ਇਹਨਾਂ ਨੇ। ਮੇਰੀਆਂ ਚਾਂਗਾ ਰੌਲੀ ਪੈਂਦੀ ਆ, ਮੇਰੇ ਕੋਲ ਇਹ ਵੀਡੀਓ ਹੈਗੀ ਹੈ। ਜਦੋਂ ਮੈਨੂੰ ਕੁੱਟ ਕੱਟ ਕੇ ਲੈ ਗਏ ਘਰੇ ਤੇ ਨਾਲ ਉੱਥੇ ਜਸਵੰਤ ਸੀ ਔਰ ਆਪਣਾ ਕੀ ਇਹਦਾ ਨਾਮ, ਅਮਰੀਕ ਸਿੰਘ, ਅਮਰੀਕ, ਬਾਕੀ ਅਣਪਛਾਤੇ ਬੰਦੇ ਸੀਗੇ। ਤੇ ਇੱਕ ਆਪਣਾ ਗੁਰਪ੍ਰੀਤ, ਇੱਕ ਗੁਰਪ੍ਰੀਤ, ਇੱਕ ਸੀਗਾ ਰਵੀ। ਤੇ ਇਹਨਾਂ ਨੇ ਜੀ ਸਾਰਿਆਂ ਨੇ ਮੈਨੂੰ ਕੁੱਟ ਕੱਟ ਕੇ ਜੀ ਅੰਦਰੋਂ ਮੈਨੂੰ ਗੱਡੀ 'ਚ ਡੇਗ ਲਿਆ। ਫਿਰ ਅਮਰੀਕ ਤੇ ਇੱਕ ਦੋ ਜਿਹੜੇ ਦੋ ਬੰਦੇ ਆਏ ਅਣਪਛਾਤੇ ਜੇ, ਆ ਕੇ ਉਹਨਾਂ ਨੇ ਮੈਨੂੰ ਗੱਡੀ 'ਚ ਡੇਗ ਲਿਆ। ਡੇਗ ਕੇ ਆ ਕੇ ਮੈਨੂੰ, ਡੇਗ ਕੇ ਗੱਡੀ 'ਚ ਆ ਕੇ ਮੈਨੂੰ ਰਸਤੇ 'ਚ ਕੁੱਟਦੇ ਲਗਾਏ ਨੇ ਮੈਨੂੰ। ਫਿਰ ਕੌਰੀਆਂ ਦੇ ਅੱਧ 'ਚ ਲਿਜਾ ਕੇ ਉੱਥੇ ਗੱਡੀ ਰੋਕ ਕੇ ਮੇਰੇ ਉੱਥੇ ਰਾੜ ਰੂੜ ਮਾਰੇ ਨੇ ਇਹਨਾਂ ਨੇ। ਰਾੜ ਮਾਰੇ ਘਰੇ ਆ ਕੇ ਫਿਰ।
ਮਾਰੇ, ਕੀ ਗੱਲਬਾਤ?
ਬਾਤ ਬਸ ਆਹੀ ਲੜਾਈ ਸੀਗੀ ਉਹ ਆਪਣੀ ਉਸ ਪਿੱਛੇ, ਬੀਹੀ ਪਿੱਛੇ ਜੀ। ਬੀਹੀ ਦਾ ਸਾਡਾ ਕੇਸ ਚੱਲਦਾ ਹੈਗਾ। ਜੋ ਵੀ ਸਾਡਾ ਫੈਸਲਾ ਹੋਊ ਸਾਨੂੰ ਮਨਜ਼ੂਰ ਹੋਊਗਾ, ਜੋ ਜੱਜ ਸਾਹਿਬ ਕਰਨਗੇ। ਤੇ ਬਾਕੀ ਉਹ ਕਹਿੰਦਾ ਹਾਂ ਹਾਂ ਸਾਡੀ ਹੈ। ਮੈਂ ਕਿਹਾ ਅਸੀਂ ਦੋ ਤਿੰਨ ਥਾਵਾਂ ਅਸੀਂ ਜਿੱਤੇ ਵੀ ਹੋਏ ਹਾਂ ਤੇ ਅਦਾਲਤ ਦੇ ਵਿੱਚੋਂ।
ਹੁਣ ਕੀ ਮੰਗ ਕਰਦੇ?
ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਸਾਡੇ ਘਰੋਂ ਨਾਲ ਤਾਂ ਫਿਰੌਤੀ ਮੰਗੀ ਇਹਨਾਂ ਨੇ, ਵੀ ਕਹਿੰਦਾ ਵਿਆਹ ਤੋਂ ਪਹਿਲਾਂ ਪਹਿਲਾਂ ਕਹਿੰਦਾ ਮੈਨੂੰ 20 ਲੱਖ ਰੁਪਈਆ ਦੇ ਕੇ ਜਾਓ। ਕਹਿੰਦਾ ਨਹੀਂ ਤੁਹਾਨੂੰ ਜਦੋਂ ਵੀ ਪੇਸ਼ੀ ਤੇ ਆਉਂਗੇ ਤੁਹਾਨੂੰ ਕਹਿੰਦਾ ਇਹੀ ਹੀਲਾ ਹੋਇਆ ਕਰੂ ਤੁਹਾਡੇ ਨਾਲ।
ਉਹਨਾਂ ਹਥਿਆਰ ਵੀ ਸੀ?
ਹਥਿਆਰ ਪਿਸਤੌਲ ਸੀਗਾ ਜੀ ਉਹਨਾਂ ਕੋਲ।
ਬਿਆਨ ਲਿਖਣ ਆਏ ਸੀਗੇ। ਹੁਣ ਬਿਆਨ ਲਿਖ ਕੇ ਜੈਸੀ ਗੱਲ ਸਾਹਮਣੇ ਸੂਰਤ ਆਵੇਗੀ, ਸਾਡੇ ਸਾਹਮਣੇ ਹੋਵੇਗੀ ਪੜਤਾਲ ਤੋਂ, ਉਹੋ ਜਿਹੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਤੇ ਅਫਸਰ ਵਾਲਾਂ ਨੂੰ ਜਾਣੂ ਕੀਤਾ ਜਾਵੇਗਾ।
ਦੇਖਿਆ ਕਿ ਪਿਸਤੌਲ ਪਿਸਟਲ ਦਾ ਇਲਜ਼ਾਮ ਲਾ ਰਹੇ ਨੇ।
ਹਾਂ, ਲਾ ਰਹੇ ਨੇ, ਇਹ ਤਾਂ ਹੁਣ ਪੜਤਾਲ ਤੋਂ ਪਤਾ ਲੱਗੇਗਾ ਨਾ ਜਾ ਕੇ। ਪੜਤਾਲ ਕਰਕੇ ਸਾਰੀ ਜੋ ਕਾਰਵਾਈ ਹੋਊਗੀ, ਕਾਰਵਾਈ ਹੋਊਗੀ।
ਗੱਲਬਾਤ ਇਹ ਹੈ ਸਰ, ਮੈਂ ਜਦੋਂ ਇਹ ਗੱਲਬਾਤ ਵਾਪਰੀ ਹੈ ਜੀ, ਉਸ ਟਾਈਮ ਮੈਂ ਦਿੜਬੇ ਸੀਗਾ ਜੀ ਅਤੇ ਮੈਂ ਆਪਣਾ ਸਮਾਨ ਸਮੂਨ ਲੈਣ ਗਿਆ ਹੋਇਆ ਸੀ। ਮੈਨੂੰ ਮੇਰੇ ਡੈਡੀ ਦਾ ਫੋਨ ਆਇਆ ਅਤੇ ਮੇਰੇ ਚਾਚਾ ਜੀ ਨੇ ਜੀ ਬਲਵੀਰ ਰਾਮ, ਠੀਕ ਹੈ ਜੀ, ਅਤੇ ਉਹਨਾਂ ਨੂੰ ਕੁੱਟਮਾਰ ਕੀਤੀ ਅਮਰੀਕ ਸਿੰਘ, ਜਸਵੰਤ ਰਾਏ, ਗੁਰਪ੍ਰੀਤ ਸ਼ਰਮਾ ਅਤੇ ਜਸਵੰਤ ਰਾਏ ਦਾ ਮੁੰਡਾ ਰਵੀ ਸ਼ਰਮਾ ਜੀ, ਅਤੇ ਉਹਨਾਂ ਨਾਲ ਪੰਜ ਸੱਤ ਬੰਦੇ ਅਣਪਛਾਤੇ ਸੀਗੇ। ਕਰੀਟਾ ਗੱਡੀ 'ਚ ਆਏ ਜੀ, ਤਿੰਨ ਮੋਟਰਸਾਈਕਲ ਸੀਗੇ। ਉਹਨਾਂ ਨੇ ਕੁੱਟਿਆ ਜੀ, ਸਾਡੇ ਘਰ ਦੇ ਮੂਹਰੇ ਕੁੱਟਿਆ, ਵੀਡੀਓ ਬਣੀ ਹੋਈ ਹੈ ਅਤੇ ਲਿਜਾ ਗੱਡੀ 'ਚ ਸਿੱਟਦਿਆਂ ਦੀ ਵੀ ਆਈ ਹੈ। ਚੱਕ ਕੇ ਕੁੱਟ-ਕੁੱਟ ਕੇ ਉਹਨਾਂ ਨੇ ਗੱਡੀ 'ਚ ਪਾਇਆ। ਫਿਰ ਉਹ ਕਹਿੰਦੇ ਕੌਰੀ ਲੈ ਕੇ ਗਏ ਨੇ। ਉਦੋਂ ਬਾਅਦ ਦੇ ਵਿੱਚ ਉਹ ਆਪਣੀ ਗੱਡੀ ਦੇ ਵਿੱਚ ਹੀ ਆਪਦੇ ਘਰੇ ਲੈ ਕੇ ਗਏ ਜੀ। ਕੁੱਟ-ਕੁੱਟ ਕੇ ਉਹਨਾਂ ਨੇ ਬੁਰਾ ਹਾਲ ਕਰਤਾ ਜੀ, ਲੱਤਾਂ ਬਾਹਾਂ ਤੋੜੀਆਂ ਪਈਆਂ ਉਹਨਾਂ ਦੀਆਂ। ਅਤੇ ਨਾਲ ਦੀ ਨਾਲ ਦੋ ਪੁਲਿਸ ਮੁਲਾਜ਼ਮ ਅਸੀਂ ਚੌਂਕੀ ਦੇ ਵਿੱਚ ਰਪਟ ਲਿਖਾ ਕੇ ਆਏ ਹਾਂ। ਪੁਲਿਸ ਮੁਲਾਜ਼ਮ ਨੇ ਸਾਡੇ ਨਾਲ ਮਦਦ ਕੀਤੀ ਹੈ, ਉਹਨਾਂ ਨੇ ਸਾਡਾ ਬੰਦਾ ਉੱਥੋਂ ਕਢਵਾਇਆ ਜੀ। ਸਾਡੇ ਕੋਲ ਇਹ ਚੀਜ਼ ਦੀ ਵੀਡੀਓ ਵੀ ਹੈਗੀ ਹੈ ਜੀ। ਅਤੇ ਉਹਨਾਂ ਕੋਲੇ ਅਸਲਾ ਜੀ 2 ਨੰਬਰ ਦਾ ਜੀ, ਅਤੇ ਉਹ ਬਲੈਕ ਦਾ ਕੰਮ ਕਰਦਾ ਜੀ। ਬਸ ਸਾਰਾ ਕੁਛ।
ਕੀ ਨਾਲ ਲੈ ਕੇ ਗਏ?
ਬਸ ਸਰ ਧੱਕੇਸ਼ਾਹੀ ਹੈ ਜੀ, ਗਰੀਬ ਬੰਦਾ ਹੈ ਜੀ ਉਹ, ਬਿਨਾਂ ਗੱਲ ਤੋਂ ਨਜਾਇਜ਼ ਦਾ ਧੱਕਾ ਕਰ ਰਹੇ ਨੇ ਜੀ। ਗਲੀ 'ਚ ਕਬਜ਼ਾ ਕਰੀ ਬੈਠੇ ਨੇ ਜੀ, ਸਾਡੀ ਸਾਂਝੀ ਗਲੀ ਹੈ ਜੀ ਉਹ। ਅਸੀਂ ਉਹ ਵੀ ਕੇਸ ਜਿੱਤੇ ਹੋਏ ਹਾਂ।
ਫਰੌਤੀ ਦੀ ਗੱਲ ਵੀ
ਫਰੌਤੀ ਦੀ ਵੀ ਗੱਲ ਹੋਈ ਆ ਸਰ। ਉਹਨਾਂ ਨੇ ਜਦੋਂ ਅੰਦਰ ਗੱਡੀ ਦੇ ਵਿੱਚ ਕਿਡਨੈਪ ਕੀਤਾ, ਉਹ ਤੋਂ 20 ਲੱਖ ਰੁਪਈਆ ਮੰਗਿਆ ਜੀ, ਅਤੇ ਸਾਡੇ ਘਰੇ ਲੱਖ ਰੁਪਈਆ ਵਾਂਗੂ ਕੈਸ਼ ਪਿਆ ਸੀਗਾ ਜੀ। ਮੇਰੇ ਚਾਚਾ ਜੀ ਦੇ ਘਰੇ 3 ਤੋਲੇ ਸੋਨਾ ਪਿਆ ਸੀਗਾ ਜੀ, ਜਿਹੜਾ ਉਹ ਸਾਰੇ ਬੰਦੇ ਚੱਕ ਕੇ ਲੈ ਕੇ ਗਏ ਨੇ। ਸਾਡਾ ਘਰ ਦੇਖ ਸਕਦੇ ਹੋ ਜੀ, ਤੁਹਾਨੂੰ ਵੀਡੀਓ ਭੇਜ ਦਾਂਗੇ। ਸਾਰਾ ਕੁਛ ਉਦਲਾ ਫੁਦਲਾ ਉਵੇਂ ਹੀ ਹੋਇਆ ਪਿਆ ਜੀ।
ਹੁਣ ਕੀ ਮੰਗ ਕਰਦੇ ਹੋ?
ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਵੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ। ਜੋ ਕੁਝ ਸਾਡੇ ਘਰੋਂ ਹੋਇਆ ਜੀ, ਸਾਰਾ ਕੁਝ ਸਾਨੂੰ ਮਿਲਣਾ ਚਾਹੀਦਾ ਜੀ। ਕੁੱਟਮਾਰ ਹੋਈ ਆ, ਉਹਦੀ ਸਾਨੂੰ ਉਹ ਇਨਸਾਫ ਮਿਲਣਾ ਚਾਹੀਦਾ ਜੀ। ਅਤੇ ਜਿਹੜੇ ਸਾਡੇ ਪੈਸੇ ਲੈ ਕੇ ਗਏ ਨੇ, ਉਹ ਸਾਡੇ ਹੋਣੇ ਚਾਹੀਦੇ। ਸਾਡਾ 3 ਤੋਲੇ ਸੋਨਾ ਜੀ, ਰੁਪਈਆ ਰੁਪਈਆ ਕਰਕੇ ਅਸੀਂ ਜੋੜਿਆ ਜੀ।
हाँ जी, एक बलबीर राम का पेशेंट, बलबीर राम नाम का पेशेंट आया था, सन ऑफ गुरचंद। ये सुनाम से रेफर होकर आया था और आज आया था 1/10/2025 को दोपहर में 1:02 पर आया था। अभी इसकी जो आगे जितनी सट्टे वट्टे जो भी लगी हुई है, इसका एक बार इन्वेस्टिगेशन होगा तब पता पड़ेगा।
ਇਹ ਜੀ ਮੇਰੇ ਘਰ ਪਹਿਲਾਂ ਤਾਂ ਸਰਪੰਚ ਆਇਆ ਤੇ ਦੂਸਰੇ ਨਾਲ ਉਹਦੇ ਅਮਰੀਕ ਸਿੰਘ ਸੀਗਾ। ਮੌਕਾ ਦੇਖ ਕੇ ਪੁੱਠੇ ਮੁੜ ਮੁੜ ਗਏ। ਉਦੋਂ 10-15 ਮਿੰਟਾਂ ਬਾਅਦ ਗੱਡੀ ਭਰ ਕੇ ਬੰਦਿਆਂ ਦੀ ਆ ਗਈ, ਦੋ ਤਿੰਨ ਮੋਟਰਸਾਈਕਲ ਸੀਗੇ ਤੇ ਆ ਕੇ ਜੀ ਮੈਨੂੰ ਸਾਡੇ ਘਰ ਦੇ ਕੰਧ ਨਾਲ ਮਿੱਟੀ ਲੱਗੀ ਹੋਈ ਤੇ ਉਹ ਪੱਟਣ ਮੰਨ ਗਏ। ਜਦੋਂ ਪੱਟਣ ਮੰਨ ਗਏ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ, ਮੈਂ ਕੰਧ ਉੱਪਰ ਦੀ ਕਿਹਾ ਉਹਨਾਂ ਨੂੰ, ਮੈਂ ਕਿਹਾ ਬਾਈ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਬੈਠ ਕੇ ਗੱਲ ਕਰ ਲਓ। ਤੇ ਵੇ ਗੱਲ ਨਹੀਂ ਕਰੀ, ਮਗਰੇ ਕੰਧ ਟੱਪ ਕੇ ਮੈਨੂੰ ਜੀ ਅੰਦਰੋਂ, ਮੈਂ ਅੰਦਰ ਬੈੱਡਾਂ ਵਾਲੇ ਕਮਰੇ 'ਚ ਜਾ ਵੜਿਆ। ਉੱਥੇ ਵੜ ਕੇ ਬੈੱਡਾਂ ਵਾਲੇ ਕਮਰੇ 'ਚ ਮੈਨੂੰ ਤਾਂ ਖਿੱਚ ਲਿਆ, ਖਿੱਚ ਕੇ ਮੈਨੂੰ ਕੁੱਟ ਕੱਟ ਕੇ ਮੇਰੇ ਮਾਰੇ ਘਰੇ ਲਿਜਾ ਕੇ ਕੁੱਟ ਕੱਟ ਕੇ ਮੈਨੂੰ ਗੱਡੀ 'ਚ ਡੇਕ ਲਿਆ ਤੇ ਨਾਲ ਸੀਗਾ ਉਹ ਆਪਣਾ ਕੀ ਇਹਦਾ ਨਾਮ ਆ, ਗੁਰਪ੍ਰੀਤ। ਗੁਰਪ੍ਰੀਤ ਨੂੰ ਕਹਿੰਦਾ ਜਿਹੜਾ ਕੁਛ ਇਹਦੇ ਕੋਲ ਪਿਆ ਕਹਿੰਦਾ ਉਹ ਚੱਕ ਲਿਆਓ ਕਹਿੰਦਾ ਸਾਰਾ ਕੁਛ। ਤੇ ਮੇਰੇ ਕੋਲ ਉਹ 3 ਤੋਲੇ ਸੋਨਾ ਸੀਗਾ ਤੇ ਬਾਕੀ ਲੱਖ ਕੁ ਲੱਖ ਸਵਾ ਲੱਖ ਰੁਪਈਏ ਵਾਂਗੂ ਪੈਸੇ ਤੇ ਘਰੇ। ਮੈਂ ਗੁੜੀਆ ਦਾ ਦੇਖ ਰਖਈਆ ਕਰ ਰੱਖਿਆ ਸੀਗਾ ਜੀ, ਬਸ ਮੈਂ ਅਰੇਂਜਮੈਂਟ ਕਰਨੀ ਸੀ। ਤੇ ਬਾਕੀ ਮੈਨੂੰ ਫਿਰ ਕਹਿੰਦੇ ਚੱਕ ਲਿਓ ਜਿਹੜਾ ਕੁਛ ਹੈਗਾ, ਤੇ ਚੱਕ ਕੇ ਆ ਕੇ ਜੀ ਮੈਨੂੰ ਗੱਡੀ 'ਚ ਸਿੱਟ ਲਿਆ ਇਹਨਾਂ ਨੇ। ਮੇਰੀਆਂ ਚਾਂਗਾ ਰੌਲੀ ਪੈਂਦੀ ਆ, ਮੇਰੇ ਕੋਲ ਇਹ ਵੀਡੀਓ ਹੈਗੀ ਹੈ। ਜਦੋਂ ਮੈਨੂੰ ਕੁੱਟ ਕੱਟ ਕੇ ਲੈ ਗਏ ਘਰੇ ਤੇ ਨਾਲ ਉੱਥੇ ਜਸਵੰਤ ਸੀ ਔਰ ਆਪਣਾ ਕੀ ਇਹਦਾ ਨਾਮ, ਅਮਰੀਕ ਸਿੰਘ, ਅਮਰੀਕ, ਬਾਕੀ ਅਣਪਛਾਤੇ ਬੰਦੇ ਸੀਗੇ। ਤੇ ਇੱਕ ਆਪਣਾ ਗੁਰਪ੍ਰੀਤ, ਇੱਕ ਗੁਰਪ੍ਰੀਤ, ਇੱਕ ਸੀਗਾ ਰਵੀ। ਤੇ ਇਹਨਾਂ ਨੇ ਜੀ ਸਾਰਿਆਂ ਨੇ ਮੈਨੂੰ ਕੁੱਟ ਕੱਟ ਕੇ ਜੀ ਅੰਦਰੋਂ ਮੈਨੂੰ ਗੱਡੀ 'ਚ ਡੇਗ ਲਿਆ। ਫਿਰ ਅਮਰੀਕ ਤੇ ਇੱਕ ਦੋ ਜਿਹੜੇ ਦੋ ਬੰਦੇ ਆਏ ਅਣਪਛਾਤੇ ਜੇ, ਆ ਕੇ ਉਹਨਾਂ ਨੇ ਮੈਨੂੰ ਗੱਡੀ 'ਚ ਡੇਗ ਲਿਆ। ਡੇਗ ਕੇ ਆ ਕੇ ਮੈਨੂੰ, ਡੇਗ ਕੇ ਗੱਡੀ 'ਚ ਆ ਕੇ ਮੈਨੂੰ ਰਸਤੇ 'ਚ ਕੁੱਟਦੇ ਲਗਾਏ ਨੇ ਮੈਨੂੰ। ਫਿਰ ਕੌਰੀਆਂ ਦੇ ਅੱਧ 'ਚ ਲਿਜਾ ਕੇ ਉੱਥੇ ਗੱਡੀ ਰੋਕ ਕੇ ਮੇਰੇ ਉੱਥੇ ਰਾੜ ਰੂੜ ਮਾਰੇ ਨੇ ਇਹਨਾਂ ਨੇ। ਰਾੜ ਮਾਰੇ ਘਰੇ ਆ ਕੇ ਫਿਰ।
ਮਾਰੇ, ਕੀ ਗੱਲਬਾਤ?
ਬਾਤ ਬਸ ਆਹੀ ਲੜਾਈ ਸੀਗੀ ਉਹ ਆਪਣੀ ਉਸ ਪਿੱਛੇ, ਬੀਹੀ ਪਿੱਛੇ ਜੀ। ਬੀਹੀ ਦਾ ਸਾਡਾ ਕੇਸ ਚੱਲਦਾ ਹੈਗਾ। ਜੋ ਵੀ ਸਾਡਾ ਫੈਸਲਾ ਉਹ ਸਾਨੂੰ ਮਨਜ਼ੂਰ ਹੋਊਗਾ, ਜੋ ਜੱਜ ਸਾਹਿਬ ਕਰਨਗੇ। ਤੇ ਬਾਕੀ ਉਹ ਕਹਿੰਦਾ ਹਾਂ ਹਾਂ ਸਾਡੀ ਹੈ। ਮੈਂ ਕਿਹਾ ਅਸੀਂ ਦੋ ਤਿੰਨ ਥਾਵਾਂ ਅਸੀਂ ਜਿੱਤੇ ਵੀ ਹੋਏ ਹਾਂ ਤੇ ਅਦਾਲਤ ਦੇ ਵਿੱਚੋਂ।
ਹੁਣ ਕੀ ਮੰਗ ਕਰਦੇ?
ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਸਾਡੇ ਘਰੋਂ ਨਾਲ ਤਾਂ ਫਿਰੌਤੀ ਮੰਗੀ ਇਹਨਾਂ ਨੇ, ਵੀ ਕਹਿੰਦਾ ਵਿਆਹ ਤੋਂ ਪਹਿਲਾਂ ਪਹਿਲਾਂ ਕਹਿੰਦਾ ਮੈਨੂੰ 20 ਲੱਖ ਰੁਪਈਆ ਦੇ ਕੇ ਜਾਓ। ਕਹਿੰਦਾ ਨਹੀਂ ਤੁਹਾਨੂੰ ਜਦੋਂ ਵੀ ਪੇਸ਼ੀ ਤੇ ਆਉਂਗੇ ਤੁਹਾਨੂੰ ਕਹਿੰਦਾ ਇਹੀ ਹੀਲਾ ਹੋਇਆ ਕਰੂ ਤੁਹਾਡੇ ਨਾਲ।
ਉਹਨਾਂ ਹਥਿਆਰ ਵੀ ਸੀ?
ਹਥਿਆਰ ਪਿਸਤੌਲ ਸੀਗਾ ਜੀ ਉਹਨਾਂ ਕੋਲ।